ਕਿਸੇ ਰੱਬ ਦੇ ਬੰਦੇ ਤੱਕ ਇਹਨਾਂ ਧੀਆਂ ਦੀ ਵੀਡੀਓ ਭੇਜ ਦਿਓ ਜਿਹੜੀਆਂ ਰੋਂਦੀਆਂ ਪਈਆਂ ਆਪਦੇ ਭਰਾ ਦੇ ਪਿੱਛੇ, ਜਿਨ੍ਹਾਂ ਦਾ ਭਰਾ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਪਿਆ। ਇਹ ਵੀਡੀਓ ਨੂੰ ਕਿਸੇ ਰੱਬ ਦੇ ਬੰਦੇ ਤੱਕ ਪਹੁੰਚਾ ਦਿਓਗੇ ਤੇ ਸ਼ਾਇਦ ਇਹਨਾਂ ਬੱਚੀਆਂ ਦੀ ਕੋਈ ਹੈਲਪ ਹੋ ਜੂਗੀ, ਕਿਉਂਕਿ ਜਿਹੜਾ ਇਹਨਾਂ ਦਾ ਭਰਾ ਆ ਉਹਦੇ ਹਾਲਾਤ ਤੁਸੀਂ ਵੀਡੀਓ ਦੇ ਦਰਮਿਆਨ ਵੇਖ ਹੀ ਰਹੇ ਹੋ ਵੀ ਇਹਨਾਂ ਬੱਚੀਆਂ ਦੇ ਭਰਾ ਦੀ ਹਾਲਤ ਕਿੱਡੀ ਮਾੜੀ ਹੈ। ਹੱਥ ਜੋੜ ਬੇਨਤੀ ਹੈ ਬਈ, ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਾਂ ਵੀ ਇੱਕ ਗੁੱਠ 'ਚ ਲੱਗ ਕੇ ਰੋ ਰਹੀ ਹੈ, ਕਿਉਂਕਿ ਉਹਨੂੰ ਪਤਾ ਵੀ 1.5 ਲੱਖ ਰੁਪਈਆ ਉਹਦੇ ਕੋਲੇ ਨਹੀਂ ਹੈਗਾ ਜਿਹੜਾ ਉਹਦੇ ਬੱਚੇ ਨੂੰ ਬਚਾ ਸਕੇ। ਹਾਂਜੀ, ਤੁਸੀਂ ਸਹੀ ਸੁਣਿਆ, ਇਸ ਬੱਚੇ ਦੇ ਇਲਾਜ ਦੇ ਲਈ 1.5 ਲੱਖ ਰੁਪਈਏ ਦੀ ਲੋੜ ਹੈ। ਜਿਹੜਾ ਭੈਣ ਦਾ ਘਰ ਵਾਲਾ ਹੈ ਉਹ ਨਸ਼ੇ ਕਰਦਾ ਤੇ ਆਪ ਭੈਣ ਘਰਾਂ 'ਚ ਕੰਮ ਕਰਕੇ ਜਿਹੜਾ ਹੈ ਆਪਦੇ ਬੱਚਿਆਂ ਨੂੰ ਪਾਲ ਰਹੀ ਸੀ। ਪਰ ਇਹਨੂੰ ਵਿਚਾਰੀ ਨੂੰ ਕੀ ਪਤਾ ਸੀਗਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਸਾਰਾ ਕੁਝ ਦਾਅ ਤੇ ਲੱਗ ਜਾਣਾ। ਇਹਦਾ ਬੱਚਾ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਪਿਆ ਤੇ ਇਹਦੇ ਬੱਚੇ ਦੀਆਂ ਜਿਹੜੀਆਂ ਭੈਣਾਂ, ਇਹਦੀਆਂ ਜਿਹੜੀਆਂ ਧੀਆਂ ਨੇ, ਉਹ ਆਪਦੇ ਭਰਾ ਦੀ ਜ਼ਿੰਦਗੀ ਮੌਤ ਦੀ ਲੜਾਈ ਦੇ ਵਿੱਚ ਤੁਹਾਡੇ ਤੋਂ ਯੋਗਦਾਨ ਮੰਗ ਰਹੀਆਂ ਨੇ, ਮਦਦ ਮੰਗ ਰਹੀਆਂ ਨੇ ਕਿ ਇਹਨਾਂ ਦਾ ਭਰਾ ਜਿਹੜਾ ਇਹਨਾਂ ਦਾ 1.25 ਲੱਖ ਭਰਾ ਆ, ਉਹ ਬਚ ਜਾਵੇ। ਹੱਥ ਜੋੜ ਕੇ ਬੇਨਤੀ ਹੈ ਵੀ ਅੱਜ ਦੀ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦੇਣਾ। ਇਹ ਬੱਚਾ ਜਿਹੜਾ ਏਮਜ਼ ਬਠਿੰਡਾ ਦੇ ਵਿੱਚ ਦਾਖਲ ਹੈ ਔਰ ਪਰਿਵਾਰ ਜਿਹੜਾ ਆ ਰੱਤਾ ਟਿੱਬਾ ਦਾ ਰਹਿਣ ਵਾਲਾ, ਮਲੋਟ ਦੇ ਲਾਗੇ ਪਿੰਡ ਪੈਂਦਾ। ਹੱਥ ਜੋੜ ਬੇਨਤੀ ਹੈ, ਸਕਰੀਨ ਤੇ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਕਾਲ ਜਾਂ WhatsApp ਕਰਕੇ ਪਰਿਵਾਰ ਦੀ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਧੰਨਵਾਦ ਜੀ।